ਸਭਾ ਟੀਚਾ ਕਲੀਅਰ ਹੋਣਾ ਚਾਹੀਦਾ ਹੈ ਔਰ ਇਨਸਾਫ ਲੈ ਕੇ ਹਟਾ ਕੇ ਜੋ ਮਰਜ਼ੀ ਹੋ ਜਾਏ ਤੁਹਾਡੇ ਨਾਲ ਵਾਦਾ ਹੈ ਇਸ ਕਲ ਦਾ ਬੁੱਪਤਾ ਭਰਾ ਉਹ ਨਾ ਬਿਲਕੁਲ ਉਸ ਗੱਦੀ ਤੇ ਨਾ ਕਰੋ ਚੋਨੇ ਨਾ ਲੈ ਹਾ ਡਿੱਪੀ ਸਾਹਿਬ ਆਪਣੇ ਵਿੱਚ ਆਏ ਹੈ ਕਿਰਪਾ ਕਰਕੇ ਆਪ ਇਹਨਾਂ ਦੀ ਗੱਲ ਸੁਣੀਏ ਔਰ ਮੈਂ ਬਾਈ ਨੂੰ ਵੀ ਤਸੀਲਦਾਰ ਮੈਮ ਵੀ ਆਏ ਹੈ ਮੈਂ ਇਹਨਾਂ ਨੂੰ ਮੈਂ ਮੁਲਾਜ਼ਮਾਂ ਨੂੰ ਇੱਕ ਬੇਨਤੀ ਕਰਦੀ ਹਾਂ ਨਿਮਰਤਾ ਸਹਿਤ ਦੱਸਣਾ ਚਾਹਣੀ ਹੈ ਕਿ ਪੁਲਿਸ ਪ੍ਰਸ਼ਾਸਨ ਨੂੰ ਦੋ ਦਿਨਾਂ ਦਾ ਅਲਟੀਮੇਟਮ ਦੇ ਰਹੇ ਹਾਂ ਅਸੀਂ ਮਜਬੂਰ ਹੋ ਗਏ ਆ ਜੀ ਗੱਲ ਕਰਨਾ ਨਹੀਂ ਚਾਹੁੰਦੇ ਪਰ ਇਹਨਾਂ ਨੇ ਐਡਾ ਧੱਕਾ ਕੀਤਾ ਕਿ ਅਸੀਂ ਆਲਟੀਮੇਟਮ ਦੇਣਤੇ ਮਜਬੂਰ ਹੋ ਰਹੇ ਆ ਲੋਕਤੰਤਰ ਦਾ ਕਹਾਣੀ ਕਹਾਣ ਹੋਇਆ ਔਰ ਇਹਨਾਂ ਲੋਕਾਂ ਨੇ ਕੀਤਾ ਹੈ ਪੁਲਿਸ ਪ੍ਰਸ਼ਾਸਨ ਨੇ ਲੋਕਤੰਤਰ ਦਾ ਕਹਾਣ ਕੀਤਾ ਗਗਨ ਨਾਲ ਇਹਨਾਂ ਧੱਕਾ ਕਰਕੇ ਇਹ ਸਾਡੇ ਵਿੱਚ ਆਇਆ ਕਿਰਪਾ ਕਰਕੇ ਇਹਨਾਂ ਦੀ ਆਪਾਂ ਗੱਲ ਸੁਣੀਏ ਦੋ ਦਿਨਾਂ ਦਾ ਆਲਟੀਮੇਟਮ ਹੈ ਜੇ ਪੰਕਤੀ ਕਾਰਵਾਈ ਨਾ ਕੀਤੀ ਗਈ ਤਾਂ ਬਹੁਤ ਇੱਕ ਵੱਡੇ ਨਲਾਇਆ ਜਾਊਗਾ ਸਮੁੱਚੀ ਕਾਂਗਰਸ ਪਾਰਟੀ ਨੂੰ ਆਉਣ ਵਾਲੇ 2 ਦਿਨਾਂ ਦੇ ਵਿੱਚ ਵਿੱਚ ਮੈਂ ਬੇਨਤੀ ਕਰਦੀ ਹਾਂ ਕਾਰਵਾਈ ਕੀਤੀ ਜਾਵੇ ਤੇ ਗਗਨ ਨੂੰ ਬਣਦਾ ਇਨਸਾਫ ਮਿਲੇ